ਪੰਜਾਬ ਵਿੱਚ ਜਿੱਥੇ ਰੋਜ਼ਾਨਾ ਹੀ ਅਕਸਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਹਨ, ਉੱਥੇ ਚੋਰੀ ਦੀਆਂ ਵਾਰਦਾਤਾਂ ਵੀ ਲਗਾਤਾਰ ਹੋ ਰਹੀਆਂ ਹਨ। ਜੀ ਹਾਂ, ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇੱਕ ਚੋਰੀ ਦੀ ਖਬਰ। ਇਹ ਚੋਰੀ ਜਿਹੜੀ ਹੈਗੀ ਆ ਪਿੰਡ ਚੱਕਦਾਨਾ ਵਿਖੇ ਹੋਈ ਆ, ਜਿਨ੍ਹਾਂ ਦਾ ਜਿਹਨੂੰ ਬਾੜਾ ਕਹਿ ਲੈਂਦੇ ਆ ਜਾਂ ਡੇਰਾ ਕਹਿ ਲੈਂਦੇ ਆ, ਉਹ ਆਪਣੇ ਬੁਰਜ ਟਹਿਲਦਾਸ ਸੀ। ਤੇ ਇਹ ਸਵੇਰੇ ਸ਼ਾਮ ਜਿਹੜਾ ਆ ਕਿ ਪਸ਼ੂਆਂ ਨੂੰ ਪੱਠੇ ਪਾਣੇ ਆ, ਪਾਣੀ ਪਿਲਾਉਣਾ ਆ, ਗੇੜਾ ਵੀ ਮਾਰਦੇ ਰਹਿੰਦੇ ਸਨ। ਪਰ ਬੀਤੀ ਰਾਤ, ਬੀਤੀ ਸਵੇਰ ਜਦੋਂ ਸਵੇਰ ਨੂੰ ਆਪਣੇ ਧਾਰਾਂ ਵਗੈਰਾ ਚੋਣ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿੰਨੇ ਵੀ ਉਹਨਾਂ ਦੇ ਪਸ਼ੂ ਸਨ, ਉਹਨਾਂ ਦੇ ਸਾਰਿਆਂ ਦੇ ਜਿਹੜੇ ਹੈਗੇ ਆ ਕਿ ਗਲਾਂ ਦੇ ਵਿੱਚੋਂ ਜਿਹੜੇ ਸੰਗਲ ਜਾਂ ਰੱਸੇ ਪਾਏ ਹੋਏ ਸਨ, ਉਹ ਖੁੱਲ੍ਹੇ ਹੋਏ ਸਨ। ਤੇ ਚੋਰਾਂ ਨੇ ਕੰਧ ਪਾੜ ਕੇ, ਚੋਰਾਂ ਨੇ ਦੀਵਾਰ ਨੂੰ ਪਾੜ ਕੇ ਲੱਗੀ ਹੋਈ ਉੱਥੇ ਜੋ ਇੱਕ ਖਿੜਕੀ ਸੀਗੀ ਉਸ ਨੂੰ ਤੋੜ ਕੇ ਜਿਹੜਾ ਆ ਕਿ ਤਿੰਨ ਜਿਹੜੇ ਪਸ਼ੂ ਸੀ, ਤਿੰਨ ਪਸ਼ੂਆਂ ਨੂੰ ਜਿਹੜੇ ਆ ਚੋਰ ਹੈਗੇ ਆ ਉਹ ਚੋਰੀ ਕਰਕੇ ਲੈ ਗਏ ਨੇ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਚੋਰਾਂ ਨੇ, ਚੋਰ ਇੰਨੇ ਸ਼ਾਤਰ ਸਨ ਕਿ ਉਹ ਉਹੀ ਪਸ਼ੂ ਲੈ ਕੇ ਗਏ ਹਨ ਜਿਨ੍ਹਾਂ ਦੇ ਵਿੱਚੋਂ ਤਾਂ ਇੱਕ ਸੂਣ ਵਾਲੀ ਮੱਝ ਵੀ ਸੀਗੀ ਤੇ ਮਤਲਬ ਇੱਕ ਝੋਟੀ, ਇੱਕ ਮੱਝ ਤੇ ਇੱਕ ਗਾਂ ਜਿਹੜੀ ਹੈਗੀ ਆ ਚੋਰ ਚੋਰੀ ਕਰਕੇ ਲੈ ਗਏ ਹੈਗੇ ਆ। ਔਰ ਚੋਰਾਂ ਵੱਲੋਂ ਆਹ ਦੀਵਾਰ ਤੁਸੀਂ ਦੇਖ ਪਾ ਰਹੇ ਆ, ਦੀਵਾਰ ਨੂੰ ਪਹਿਲਾਂ ਪਾੜਿਆ ਗਿਆ ਹੈਗਾ। ਆਹ ਖਿੜਕੀ ਤੁਸੀਂ ਦੇਖ ਪਾ ਰਹੇ ਹੈਗੇ ਆ, ਇਹ ਖਿੜਕੀ ਜਿਹੜੀ ਆ ਇਸ ਦੀਵਾਰ ਦੇ ਵਿੱਚੋਂ ਚੋਰਾਂ ਵੱਲੋਂ ਜਿਹੜੀ ਆ ਉਹ ਪੱਟੀ ਗਈ। ਤੇ ਇਸ ਦੇ ਅੱਗੇ ਇੱਕ ਆ ਖੁਰਲੀ ਤੁਸੀਂ ਦੇਖ ਪਾ ਰਹੇ ਆ। ਹੋ ਸਕਦਾ ਹੈ ਕਿ ਪਸ਼ੂ ਜਿਹੜੇ ਹੈਗੇ ਆ ਕਿ ਉਹ ਮਤਲਬ ਆ ਕਿ ਉੱਥੋਂ ਨਾ ਨਹੀਂ ਲੰਘਦੇ ਹੋਣੇ, ਉਹਨਾਂ ਨੇ ਜਿਹੜੇ ਹੈਗੇ ਆ ਕਿ ਇਹ ਜਿਹੜੀ ਹੈਗੀ ਖੁਰਲੀ ਪੱਟੀ ਤੇ ਚੋਰ ਜਿਹੜੇ ਆ ਇਸ ਦੀਵਾਰ ਰਾਹੀਂ ਆ ਜਿਹੜੀ ਸਕਰੀਨ ਤੇ ਤੁਸੀਂ ਕੰਧ ਦੇਖ ਪਾ ਰਹੇ ਹੋ, ਇਹ ਜਦੋਂ ਕੰਧ ਨੂੰ ਪਾੜਿਆ ਗਿਆ, ਪਾੜ ਕੇ ਇੱਥੋਂ ਜਿਹੜੇ ਹੈਗੇ ਆ ਕਿ ਚੋਰ ਜਿਹੜੇ ਆ ਉਹ ਪਸ਼ੂ ਜਿਹੜੇ ਆ ਕਿ ਇੱਥੋਂ ਲੈ ਕੇ ਗਏ ਆ। ਤੁਸੀਂ ਦੇਖ ਸਕਦੇ ਆ ਚੋਰਾਂ ਨੇ ਜਿਹੜੇ ਪਸ਼ੂ ਸਨ ਉਹਨਾਂ ਨੂੰ ਖੇਤੋਂ ਖੇਤੀ ਪਾਇਆ। ਹੋ ਸਕਦਾ ਆ ਕਿ ਉਹਨਾਂ ਦਾ ਅੱਗੇ ਜਿਹੜਾ ਜਾ ਕੇ ਹੈਗਾ ਕੋਈ ਵਾਹਨ ਜਾਂ ਗੱਡੀ ਜਿਹੜੀ ਹੈਗੀ ਆ ਕਿ ਇਸ ਰਸਤੇ ਦੇ ਵਿੱਚ ਖੜੀ ਹੋਵੇ। ਔਰ ਚੋਰ ਜਿਹੜੇ ਹੈਗੇ ਆ ਕਿ ਇਹ ਚੋਰੀ ਕਰਕੇ ਲੈ ਗਏ ਨੇ ਤੇ ਉਹਨਾਂ ਨੇ ਦੱਸਿਆ ਕਿ ਢਾਈ ਲੱਖ ਦਾ ਜਿਹੜਾ ਸਾਡਾ ਨੁਕਸਾਨ ਹੈਗਾ ਚੋਰਾਂ ਵੱਲੋਂ ਜਿਹੜਾ ਆ ਕਿ ਢਾਈ ਲੱਖ ਦੇ ਪਸ਼ੂ ਸਨ, ਢਾਈ ਲੱਖ ਦਾ ਸਾਡਾ ਨੁਕਸਾਨ ਹੋ ਗਿਆ ਹੈ। ਉਹਨਾਂ ਨੇ ਪੁਲਿਸ ਰਿਪੋਰਟ ਕਰ ਦਿੱਤੀ ਹੈਗੀ ਆ ਤੇ ਮੰਗ ਕੀਤੀ ਹੈਗੀ ਆ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ। ਸਹਿਮ ਦਾ ਮਾਹੌਲ ਹੈ, ਦੇਖੋ।
ਹਾਂ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਰਿੰਦਰ ਕੌਰ ਹੈ।
ਅਹ ਕਿਹੜਾ ਪਿੰਡ ਹੈ ਜੀ?
ਚੱਕ ਪਿੰਡ ਚੱਕਦਾਨਾ।
ਇਹ ਤੁਹਾਡਾ ਡੇਰਾ ਜਿਹੜਾ ਕਿਹੜੀ ਸੜਕ ਤੇ ਪੈ ਜਾਂਦਾ ਜੀ?
ਇਹ ਬੁਰਜ ਬੁਰਜ ਤੇ ਸੜਕ ਤੇ ਪੈ ਜਾਂਦਾ।
ਜਿਹੜਾ ਚੱਕਦਾਨਾ ਅੱਡੇ ਤੋਂ ਅ, ਬੁਰਜ ਨੂੰ ਸੜਕ ਜਾਂਦੀ ਹੈ,
ਬੁਰਜ ਟਹਿਲ ਦਸ। ਹਾਂਜੀ। ਹਾਂਜੀ ਹਾਂਜੀ, ਬੁਰਜ ਟਹਿਲ ਦਸ।
ਉੱਥੇ ਪੈ ਜਾਂਦਾ।
ਹਾਂਜੀ।
ਤੇ ਕੀ ਹੋਇਆ ਮਾਮਲਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਅ, ਪਸ਼ੂ ਜਿਹੜੇ ਤੁਹਾਡੀ ਰਾਤੀ ਚੋਰੀ ਹੋਏ ਆ, ਕਿੱਦਾਂ ਕਿੱਦਾਂ ਹੋਈ ਹੈ ਜੀ? ਇਹ ਤੁਸੀਂ ਕਦੋਂ ਆ ਕੇ ਦੇਖੇ ਆ?
ਅਸੀਂ ਸਵੇਰੇ ਸਵਾ ਕੁ ਛੇ ਵਜੇ ਆਏ ਆ, ਧਾਰ ਚੋਣ ਆਈ ਜਿੱਦਾਂ।
ਕੱਲ ਕੱਲ ਇੱਥੇ ਕੋਈ ਰਹਿੰਦਾ ਨਹੀਂ ਹੈ ਡੇਰੇ ਤੇ?
ਨਹੀਂ, ਇੱਥੇ ਤਾਂ ਸ਼ਾਮ ਨੂੰ ਬੱਚੇ ਗੇੜਾ ਮਾਰਦੇ, ਸਾਢੇ ਕੁ ਅੱਠ ਵਜੇ ਤਾਂ ਅਸੀਂ ਜਾਈਦਾ ਹੀ ਆ ਘਰ ਨੂੰ।
ਅੱਛਾ ਜੀ।
ਹਾਂਜੀ, ਫਿਰ ਰਾਤ ਬਾਅਦ ਇੱਕ ਵਾਰ ਗੇੜਾ ਨਿਆਣੇ ਮਾਰ ਵੀ ਜਾਂਦੇ ਆ।
ਠੀਕ ਹੈ।
ਤੇ ਸਵੇਰੇ ਸਵਾ ਕੁ ਛੇ ਵਜੇ ਅਸੀਂ ਆਏ ਹਾਂ ਤੇ ਜਦ ਦੇਖਿਆ ਤਾਂ ਬਾੜੇ ਇੱਧਰੋਂ ਦਰਵਾਜ਼ਾ ਸਾਡਾ ਬੰਦ ਸੀਗਾ।
ਅੱਛਾ ਜੀ।
ਤੇ ਅਸੀਂ ਦੇਖਿਆ ਤਾਂ ਪਸ਼ੂ ਇੱਕ ਬੱਚੇ ਖੁੱਲ੍ਹੀ ਫਿਰਦੀ ਸੀ। ਅੱਗੇ ਜਾ ਕੇ ਦੇਖਿਆ ਤਾਂ ਸਾਰੇ ਬੱਚੇ ਖੁੱਲ੍ਹੇ ਸੀਗੇ ਪਸ਼ੂ।
ਅੱਛਾ ਜੀ।
ਤੇ ਖਿੜਕੀ ਅੰਦਰ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਗਾਈ ਵੀ ਹੈ ਨਹੀਂ ਸੀ, ਮੱਝ ਵੀ, ਦੋ ਮੱਝਾਂ ਤੇ ਇੱਕ ਗਾਈ ਦੋਨੋਂ ਖੋਲ੍ਹ ਕੇ ਲੈ ਗਏ।
ਜੀ।
ਤੇ ਇੱਕ ਝੋਟੀ ਉਹਦੀ ਵੀ ਸਭ ਰੱਸੇ ਤਾਂ ਸਾਰਿਆਂ ਦੇ ਵੱਢੇ ਹੋ ਸੀਗੇ ਗਲ ਚੋਂ। ਹਾਂਜੀ।
ਰੱਸੇ ਵੱਢ ਕੇ ਲੈ ਕੇ ਗਏ?
ਹਾਂਜੀ, ਬਾ ਗਲ ਚੋਂ ਪਹਿਲਾਂ ਵੱਢੇ ਹੋਏ ਸੀਗੇ ਰੱਸੇ।
ਕੀ ਕੀ ਲਗਾਏ ਆ ਤੁਹਾਡੇ ਉਹ? ਕੀ ਕਿਹੜਾ ਕਿਹੜਾ ਪ- ਪਸ਼ੂ ਕਿਹੜਾ ਕਿਹੜਾ ਸੀ?
ਮੱਝ ਗਾਈ ਸੂਣ ਵਾਲੀ ਸੀਗੀ, ਜਿੱਦਾਂ ਪੰਦਰਾਂ ਦਿਨ ਰਹਿੰਦੇ ਸੀ ਗਾਈ ਸੂਣ 'ਚ।
ਅੱਛਾ ਜੀ।
ਹਾਂਜੀ, ਇੱਕ ਗਾਈ ਸੂ ਲੈ ਗਏ ਤੇ ਇੱਕ ਝੋਟੀ ਲੈ ਗਏ, ਇੱਕ ਮੱਝ।
ਓਕੇ।
ਹਾਂਜੀ, ਗੱਭਣ ਸੀਆਂ ਦੋਏ, ਮੱਝ ਤੇ ਝੋਟੀ ਦੋਏ ਗੱਭਣ ਸੀਆਂ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ?
ਤੁਸੀਂ ਦੇਖ ਲਓ ਹੁਣ ਕਿੰਨਾ ਨੁਕਸਾਨ ਹੋਇਆ ਹੋਊਗਾ, ਢਾਈ ਲੱਖ
ਨੁਕਸਾਨ ਤਾਂ ਤੁਸੀਂ ਦੇਖ ਲਓ
ਤਿੰਨ ਕੁ
ਦਾ ਤਾਂ ਹੋਇਆ ਹੀ ਆ।
ਜੀ, ਇੰਨਾ ਅੱਜ ਕੱਲ੍ਹ
ਲੱਖ ਦਾ ਤਾਂ ਹੈਗਾ ਹੀ ਹੈ ਜੀ ਤਕਰੀਬਨ, ਮੰਨ ਕੇ ਚੱਲੀਏ ਲੱਖ
ਹਾਂਜੀ।
ਪਸ਼ੂ ਅੱਜ ਤਾਂ ਮਹਿੰਗੇ ਹੀ ਆ, ਹੁਣ ਤਾਂ
ਡੇਢ ਲੱਖ ਤੋਂ ਮੱਝ ਘੱਟ ਨਹੀਂ ਆਉਂਦੀ, ਤਿੰਨ ਚਾਰ ਲੱਖ ਦਾ ਤਾਂ ਹੈਗਾ ਹੀ ਆ।
ਪਹਿਲੜ ਸੂ ਝੋਟੀ ਸੀਗੀ, ਗੱਭਣ ਸੀਗੀ ਪਹਿਲੜ।
ਮੱਝਾਂ ਤਾਂ ਬਹੁਤ ਮਹਿੰਗੀਆਂ ਆ, ਫਿਰ ਵੀ ਅੰਦਾਜ਼ਾ
ਹਾਂਜੀ।
ਤੇ ਅਹ, ਮਤਲਬ ਇੱਥੇ ਕੋਈ ਅਹ, ਜਿੱਦਾਂ ਤੁਸੀਂ ਅਹ, ਅਹ, ਬਾਕੀ ਵੀ ਪਸ਼ੂ ਮੈਂ ਦੇਖਦਾ ਵੀ ਇੱਥੇ ਹੈਗੇ ਆ, ਹੋਰ ਹੋ- ਹੋਰ ਪਸ਼ੂ ਕਿਉਂ ਨਹੀਂ ਲਗਾਏ ਉਹ?
ਇੰਨਾ ਕੁ ਲਾ ਲਓ ਤੁਸੀਂ।
ਪਤਾ ਨਹੀਂ ਹੁਣ ਇਹ ਕੀ ਪਤਾ ਰੱਬ ਹੀ ਜਾਣੇ ਕਾਹਤੇ ਨਹੀਂ ਲੈ ਕੇ ਗਏ ਕੀ, ਜਾਂ ਤਾਂ
ਉਹਨਾਂ ਕੋਲ ਸਾਧਨ ਹੀ ਇੰਨਾ ਕੁ
ਸਾਧਨ ਛੋਟਾ।
ਉਹਨਾਂ ਕੋਲ ਸਾਧਨ ਨਾ ਸੀ ਹੈਗਾ।
ਛੋਟਾ ਹੋਣਾ ਵੀ, ਜਾਂ ਉਹਨਾਂ ਨੇ ਮੇਨ ਚੁਣੇ ਆ ਵੀ ਇੰਨੇ ਕੁ ਆਹ ਹੈਗੇ ਆ, ਇਹ ਲੈ ਜਾਓ।
ਹਾਂ ਹਾਂ।
ਹਾਂਜੀ
ਕਿੱਦਾਂ ਕਿੱਦਾਂ ਆਹ ਜਦ ਕ- ਆ, ਅਹ, ਕੰਧ ਪਾੜ ਕੇ ਲੈ ਗਏ ਉਹ?
ਹਾਂਜੀ ਕੰਧ ਆ ਖਿੜਕੀ
ਆਹ ਤਾਕੀ ਸੀਗੀ
ਆਹ
ਇੱਥੇ ਵਿੰਡੋ ਸੀਗੀ,
ਇੱਥੇ,
ਦੇਖੋ ਜੀ, ਆਹ ਆਹ ਕੰਧ ਹੈ ਜੀ, ਆਹ ਮਾੜਾ ਜਿਹਾ ਇੱਧਰ ਦੇਖ
ਆਹ ਵਿੰਡੋ ਸੀ, ਇੱਥੋਂ ਵਿੰਡੋ ਪਾੜੀ ਆ।
ਇੱਥੇ ਤਾਕੀ ਸੀਗੀ, ਆਹ ਤਾਕੀ ਉਹਨਾਂ ਨੇ ਪੱਟੀ ਆ।
ਕੈਮਰਾ, ਆਹ ਕਾਕੀ ਵਾਂ
ਜੀ।
ਹਾਂਜੀ, ਵਿੰਡੋ ਪੱਟ ਕੇ ਮੋਹਰੇ ਖੋਲੀ ਭੰਨੀ ਆ, ਖੋਲੀ ਭੰਨ ਕੇ ਫੇਰ ਗਾ ਪਸ਼ੂ ਕੱਢੇ ਇੱਧਰ ਨੂੰ।
ਇੱਧਰੋਂ ਇੱਧਰੋਂ ਤਾਰ ਕੇ ਆਹ ਸਿੱਧੇ ਹੀ
ਆ ਇੱਧਰ ਕੈਮਰਾ ਕਰਿਓ, ਆਹ ਤਾਂ ਆਹ ਜੀ ਇੱਥੇ ਮਾੜਾ ਜਿਹਾ ਲੈ ਆਇਓ।
ਹਾਂਜੀ।
ਆਹ ਸਿੱਧੇ ਲੈ ਇੱਧਰ ਨੂੰ
ਚੱਲ
ਬਰੂਨੋ ਨਹੀਂ,
ਐ ਸਿੱਧੇ ਲੈ ਗਏ ਉਹਨਾਂ ਨੇ ਗਾਹਾਂ।
ਇੱਧਰ ਦੀ ਕੱਢ ਕੇ ਫਿਰ ਉੱਧਰ ਉਹ ਪਰੇ ਖੇਤ ਦੀ ਇੱਧਰ ਲਾਏ ਆ ਪਸ਼ੂ।
ਉਹ ਜਾ ਕੇ ਸਾਡੀ ਜੋ ਵੀ ਜ਼ਮੀਨ ਆ ਉਸ- ਉੱਥੇ ਜਾ ਕੇ ਚੜਾਈ।
ਠੀਕ ਹੈ, ਠੀਕ।
ਨਹੀਂ ਬਰੂਨੋ।
ਬਰੂਨੋ ਇੱਧਰ ਆ, ਇੱਧਰ ਆ, ਚੱਲ ਇੱਧਰ ਆ,
ਇਹ ਪੁਲਿਸ
ਹਾਂਜੀ
ਚੱਲ ਇੱਧਰ ਆ,
ਨੂੰ ਸੂਚਿਤ ਕਰਤਾ ਤੁਸੀਂ?
ਹਾਂਜੀ ਹਾਂਜੀ ਪੁਲਿਸ ਆਈ ਸੀ ਸਵੇਰੇ
ਪੁਲਿਸ ਤਾਂ ਆਈ ਸੀ ਜੀ ਸਵੇਰੇ, ਆਈ ਸੀ
ਮਾਰ ਗਿਆ ਕਿਹੜਾ?
ਛੇ। ਹਾਂਜੀ ਹਾਂਜੀ।
ਹਾਂ, ਮਾਰ ਕੇ ਬਾਕੀ ਰਿਪੋਰਟ ਉਹਨਾਂ ਨੇ ਲਿਖ ਲਈ ਆ।
ਚੱਲ ਇੱਧਰ ਹੋ,
ਰਿਪੋਰਟ ਲਿਖ ਲਈ ਸੀ ਉਹਨਾਂ ਨੇ ਤੇ ਉਹ ਕਾਰਵਾਈ ਤਾਂ ਕਰਦੇ ਹੁਣ ਅੱਗੇ ਪਤਾ ਨਹੀਂ।
ਠੀਕ।
ਇੱਧਰ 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 ਇੱਧਰ।
ਹਾਂਜੀ।
ਓਕੇ ਓਕੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਬਲਵਿੰਦਰ ਸਿੰਘ ਜੀ, ਚੱਕਦਾਨਾ ਜੀ।
ਕਿਹੜਾ ਪਿੰਡ ਹੈ ਜੀ? ਅੱਛਾ ਭਾਜੀ, ਕੀ ਗੱਲਬਾਤ ਹੋਈ ਹੈ ਜਿਹੜੀ ਆ ਅ, ਚੋਰੀਆਂ ਚਾਰੀਆਂ ਹੋ ਗਈਆਂ?
ਬਾਜੀ ਬਹੁਤ ਸਾਡੇ ਦਾ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋ ਰਿਹਾ ਇਹ।
ਹੂੰ।
ਅਤੇ ਆਹ ਸਾਡੀ ਹਵੇਲੀ ਆ ਸਾਡੇ ਭਾਈ ਦੀ ਵੱਡੇ ਦੀ, ਉਹਦਾ ਲੜਕਾ ਕਰ ਰਿਹਾ ਹਵੇਲੀ, ਇੱਥੇ ਪਸ਼ੂ ਰੱਖੇ ਹੋ ਆ।
ਹੂੰ। ਹੂੰ ਹੂੰ।
ਇਹ ਚੱਕਦਾਨਾ ਤੋਂ ਬੁਰਜ ਟਹਿਲ ਦਾਸ ਰੋਡ 'ਤੇ ਆ, ਆਹ ਡਰੇਨ ਟੱਪ ਕੇ।
ਹੂੰ ਹੂੰ ਹੂੰ।
ਅਤੇ ਰਾਤੀ ਅਸੀਂ ਇੱਥੋਂ ਇਕੱਠੇ ਗਏ ਹਾਂ ਅਤੇ ਕੰਮ ਨਿਬੇੜ ਕੇ ਅੱਠ ਸਾਢੇ ਅੱਠ ਵਜੇ, ਕੋਈ ਗੱਲਬਾਤ ਨਹੀਂ, ਡੇਲੀ ਇੱਦਾਂ ਹੀ ਜਾਂਦੇ ਆ ਸਵੇਰ ਨੂੰ।
ਹੂੰ।
ਸੁਬਾਹ ਇਹ ਇਹ ਛੇ ਵਜੇ ਆ ਜਾਂਦੇ ਆ, ਮੈਂ ਸਾਢੇ ਕੁ ਸੱਤ ਵਜੇ ਆਉਂਦਾ ਹੁੰਦਾ ਇੱਥੇ ਗੇੜੀ ਮਾਰਨ ਖੇਤਾਂ 'ਚ।
ਹੂੰ। ਹੂੰ।
ਤਾਂ ਇਹ ਵਾਰਦਾਤ ਹੋਈ ਹੋਈ ਜੀ, ਇੱਕ ਆਪਣੇ ਗਾਂ ਲੈ ਗਏ ਜੀ, ਸੂਣੇ ਵਾਲੀ ਸੀਗੀ, ਦਸ ਪੰਦਰਾਂ ਦਿਨ ਸੀ, ਅਤੇ ਇੱਕ ਜੀ ਝੋਟੀ ਸੀਗੀ, ਇੱਕ ਮੱਝ, ਤਿੰਨ ਪਸ਼ੂ ਲੈ ਗਏ ਜੀ ਕੰਧ ਪਾੜ ਕੇ।
ਹੂੰ। ਹੂੰ। ਹੂੰ ਹੂੰ।
ਬਹੁਤ ਨੁਕਸਾਨ ਹੋ ਰਿਹਾ ਜੀ। ਪਰਸੋਂ ਸਾਡੇ ਆ ਨਾਲੀ ਜ਼ਮੀਨ ਆ, ਉਹ ਮੁੰਡੇ ਦੀ ਪੰਜ ਦੀ ਮੋਟਰ ਸੀਗੀ, ਖੂਹੀ ਦੇ ਵਿੱਚੋਂ ਕੱਢ ਕੇ ਲੈ ਗਏ, ਪਰਸੋਂ ਦੀ ਗੱਲ ਹੈ।
ਹੂੰ ਉਹ ਕਿੱਥੋਂ ਦੇ ਸੀ?
ਉਹ ਚੱਕਦੇ ਨੇ
ਉਹ ਵੀ ਇਸੇ ਪਿੰਡ
ਉਹ ਚੱਕਦਾਨੇ
ਤੇ ਮੁੰਡਾ,
ਚੱਕਦਾਨਾ ਤੋਂ ਹੀ।
ਦੀ।
ਹਾਂ, ਸਾਡਾ ਯਾਰ ਦੋਸਤ ਹੀ ਆ ਉਹਦਾ ਤੇ ਮੁੰਡਾ ਖੇਤੀ ਕਰਦਾ।
ਅੱਛਾ, ਇਹ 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 ਵੀ ਤਾਜ਼ੀ ਘਟਨਾ ਹੈ?
ਹਾਂ ਜੀ, ਪਰਸੋਂ ਦੀ, ਪਰਸੋਂ ਰਾਤ ਦੀ।
ਪਰਸੋਂ ਦੀ।
ਓਕੇ ਓਕੇ ਤੇ ਛੇ ਸੱਤ ਪਹਿਲਾਂ ਚੱਕ ਹੋਈਆਂ ਆ, ਇਹ ਪਹਿਲਾਂ ਵੀ ਚੋਰੀ ਹੋਈ?
ਤੇ
ਹਾਂਜੀ, ਉਹ ਪੰਦਰਾਵਲ ਪੰਦਰਾਵਲ ਪਤਾ ਲੱਗਿਆ ਉੱਧਰ ਵੀ ਚੱਕ ਹੋਈਆਂ ਜੀ ਕਈ।
ਪਹਿਲਾਂ ਵੀ, ਹਾਂਜੀ, ਪੰਦਰਾਵਲ ਬਹੁਤ ਵਾਰਦਾਤਾਂ ਹੋਈਆਂ
ਹਾਂਜੀ।
ਹੂੰ
ਅਤੇ ਦਿਨੋਂ ਦਿਨ ਇਹਦਾ ਕ੍ਰਾਈਮ ਵੱਧਦਾ ਜਾਂਦਾ ਜੀ ਬਹੁਤ ਜ਼ਿਆਦਾ। ਅਤੇ ਇਹਦਾ ਸਰਕਾਰ ਵੱਲ, ਭਗਵੰਤ ਸਾਹਿਬ ਨੂੰ ਅਸੀਂ ਮੇ- ਬੇਨਤੀ ਕਰਦੇ ਹਾਂ, ਭਗਵੰਤ ਸਾਹਿਬ ਮਾਨ ਨੂੰ, ਵੀ ਉਹ ਵੀ ਥੋੜ੍ਹਾ ਜਿਹਾ ਖਿਆਲ ਕਰੇ ਅਤੇ ਇੱਧਰ ਨੂੰ ਪੁਲਿਸ ਵਾਲਿਆਂ ਨੂੰ ਮਾੜਾ ਜਿਹਾ ਕਹੇ ਵੀ ਬਹੁਤ ਜ਼ਿਆਦਾ ਜੀ।
ਹੂੰ ਹਾਲਾਤ ਵਿਗੜਦੇ ਜਾਂਦੇ
ਅਤੇ ਜੇ ਨਸ਼ੇ ਵੱਲ ਨੂੰ ਠੱਲ੍ਹ ਪਾਈ ਆ ਤਾਂ ਇਹ ਇਹ ਕੰਮਾਂ ਨੂੰ ਵੀ ਥੋੜ੍ਹਾ ਜਿਹਾ ਸਰਕਾਰ ਧਿਆਨ ਦੇਵੇ, ਹੈ ਨਾ ਜੀ।
ਇਹ ਚੋਰੀਆਂ ਵੀ ਜੀ ਇੱਦਾਂ ਦੀਆਂ ਅਤੇ ਲੁੱਟਾਂ ਖੋਹਾਂ ਵੀ ਬਹੁਤ ਹੋ ਰਹੀਆਂ ਆ।
ਹਾਂ, ਲੁੱਟਾਂ ਖੋਹਾਂ ਆਹ ਸਾਡੇ ਭਰਜਾਈ ਦੀਆਂ ਬਾਲੀਆਂ ਇੱਥੋਂ ਖੋਹੀਆਂ ਜੀ ਮਹੀਨਾ ਕੁ ਪਹਿਲਾਂ ਆਹ ਡਰੇਨ ਤੋਂ,
ਬਾਲੀਆਂ ਤੋੜੀਆਂ ਮਹੀਨਾ ਕੁ ਪਹਿਲਾਂ ਜੀ।
ਹੂੰ ਇਹਨਾਂ ਦੀਆਂ ਜਿਹਨਾਂ ਦੀਆਂ ਮੱਝਾਂ ਸੀਗੀਆਂ?
ਉਹ ਖੇਤਾਂ ਨੂੰ ਚਾਰ ਕੁ ਵਜੇ।
ਨਹੀਂ ਜੀ, ਹੋਰ ਆ ਨਾਲ
ਨਹੀਂ ਨਹੀਂ ਨਹੀਂ, ਉਸ
ਅੱਛਾ, ਉਹ ਹੋਰ ਸੀਗੇ।
ਆ ਨਾਲ ਖੇਤ ਵਾਲੇ ਆ ਜੀ।
ਆ ਆ ਸਾਡੇ ਨਾਲ ਮੋਟਰ ਆ, ਸਾਡੇ ਚਾਚੇ ਦੀ ਨੂੰਹ ਲੱਗਦੀ ਆ ਉਹ, ਉਹ ਸ਼ਾਮ ਨੂੰ ਆਉਂਦੀ ਹੁੰਦੀ ਆ ਚਾਰ ਕੁ ਵਜੇ, ਇੱਥੇ ਖੋਲ੍ਹੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਹੂੰ ਹੂੰ
ਹਾਂਜੀ, ਅਤੇ ਪਹਿਲਾਂ ਵੀ ਦੋ ਤਿੰਨ ਵਾਰਦਾਤਾਂ ਹੋਈਆਂ ਇਹ ਤਾਂ ਜੀ ਬਾਲੀਆਂ ਬੂਲੀਆਂ ਦੀਆਂ ਤਾਂ ਚਲੋ।
ਹੂੰ
ਆਹ ਸਾਡੇ ਕੰਮ ਪਹਿਲਾਂ ਹੋਇਆ ਜੀ ਪਸ਼ੂਆਂ ਦਾ, ਬਹੁਤ ਸਾਲ ਹੋ ਗਏ ਇੱਥੇ ਅਤੇ ਸਾਡੇ ਰਹਿੰਦਿਆਂ ਨੂੰ। ਅੱਗੇ ਸੀਗੇ ਤੇ ਪਸ਼ੂ ਰੱਖੇ ਹੋਏ ਸਾਡੇ ਭਾਈ ਨੇ ਇਹਨੇ, ਅਤੇ ਕਦੀ ਵੀ ਇੱਦਾਂ ਦੇ ਵੀਹ ਪੱਚੀ ਸਾਲ ਹੋ ਗਏ ਅਤੇ ਆਹ ਜੀ ਕੰਮ ਹੁੰਦਾ ਜ਼ਿਆਦਾ ਹੀ ਬਹੁਤ ਵੱਧ ਜਾਂਦਾ।
ਆ ਹੁਣ ਤਾਂ ਆ ਕੇ ਜ਼ਿਆਦਾ ਹੀ ਵਧੀ ਜਾਂਦਾ ਜੀ ਕੰਮ ਇਹ।
ਇਸ ਹਿਸਾਬ ਨਾਲ ਕੀ ਕੰਮ ਕਰ ਲੂਗਾ ਜੀ ਕੋਈ,
ਹੂੰ
ਹੁਣ
ਅਤੇ ਇੱਦਾਂ ਦੇ ਹਾਲਾਤਾਂ ਨਾਲ
ਸੁੱਖਿਆ
ਸਾਡੇ ਤਾਂ ਇਹੀ ਇਹੀ
ਕੋਈ
ਤਾਂ ਨਹੀਂ ਕੋਈ।
ਗੁਜ਼ਾਰੇ ਆ ਜੀ, ਇਹੀ ਗੁਜ਼ਾਰੇ ਆ ਸਾਡੇ ਤਾਂ।
ਬੰਦਾ ਇਹਦਾ ਚਲੋ ਮਾੜਾ ਮੋਟਾ ਕਿੱਤਾ ਕਿੱਤੇ ਦੇ ਨਾਲ ਹੀ ਜੁੜਿਆ ਆ ਥੋੜ੍ਹਾ ਜਿਹਾ ਇਹ, ਚਲੋ ਬੰਦਾ, ਅਤੇ ਸਾਡੀ ਇਹੀ ਬੇਨਤੀ ਹੈ ਜੀ।
ਨਹੀਂ।
ਹੂੰ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।